ਸਤਿ ਸ਼੍ਰੀ ਅਕਾਲ ਜੀ ਡੀਪੀਸੀ ਪੰਜਾਬੀ ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਆ ਤਸਵੀਰਾਂ ਦੇ ਦੇ ਪਈਓ ਤੇ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਨਾਲ ਸਾਡੇ ਪੱਤਰਕਾਰ ਲਾਪਰੀ ਸਿੰਘ ਖੁਸ਼ੀਪੁਰ ਨੇ ਤਾਂ ਦੱਦੀ ਏ ਕੀ ਹੜਾਂ ਦੀ ਮਾਰ ਬਰਸਾਤਾਂ ਦੀ ਮਾਰ ਬਹੁਤ ਸਾਰੇ ਲੋਕਾਂ ਨੂੰ ਪਈਏ ਇਤੋਂ ਤੱਕ ਕਿ ਗਰੀਬ ਤਬਕਾ ਇਹਦੇ ਵਿੱਚ ਜਿਹੜਾ ਆ ਉਹ ਬਿਨ ਕੇ ਰਹਿ ਗਿਆ ਤਨਦਾਦੀਏ ਕੀ ਇੰਨੇ ਮਾੜੇ ਹਾਲਾਤ ਨੇ ਘਰਾਂ ਦੇ ਕੀ ਪੁੱਸੋ ਨਾ ਤਨਦਾਦੀਏ ਕੀ ਇਸ ਘਰ ਦੀਆਂ ਤਸਵੀਰਾਂ ਤੁਹਾਨੂੰ ਤਾਂ ਦਿਖਾ ਰਹੇ ਆਂ ਵੀ ਇਹਨੂੰ ਹੜਾਂ ਤੇ ਪਾਣੀ ਦੀ ਮਾਰ ਤਾਂ ਬਰਸਾਤਾਂ ਦੀ ਮਾਰ ਤਾਂ ਜਿਹੜੀ ਉਹ ਵੱਜੀ ਹੀ ਹੈ ਇਸ ਤੋਂ ਪਹਿਲਾਂ ਹੀ ਇਸ માતા ਨੂੰ ਇੱਕ ਕੁਦਰਤੀ ਮਾਰ ਪਹਿਲਾਂ ਵੀ ਵੱਜ ਗਈ ਜਿਹਦੇ ਵਿੱਚ ਇਹਦਾ ਇੱਕ ਪੁੱਤਰ ਜਿਹੜਾ ਆ ਉਹ ਹਾਰਟ ਅਟੈਕ ਹੋਣ ਦੇ ਨਾਲ ਮੌਤ ਹੋ ਗਈ ਘਰ ਵਾਲੀ ਦੂਸਰੇ ਬੰਦੇ ਦੇ ਨਾਲ ਚਲੀ ਗਈ ਤੇ ਹੁਣ ਸਿਰਫ ਦਾਦੀ ਪੋਤਾ ਹੀ ਇਸ ਘਰ ਦੇ ਵਿੱਚ ਬਚੇ ਨੇ ਕਿਸੇ ਤਰ੍ਹਾਂ ਦਾ ਕੋਈ ਵੀ ਕਮਾਈ ਦਾ ਸਾਧਨ ਨਹੀਂ ਬਚਿਆ ਉੱਥੇ ਹੀ ਮਾਤਾ ਨੂੰ ਸਿਰਫ ਜਿਹੜੀ ਪੈਨਸ਼ਨ ਮਿਲਦੀ ਹੈ ਉਹਦੇ ਨਾਲ ਹੀ ਆਪਣੇ ਪੋਤੇ ਤੇ ਆਪਣਾ ਗੁਜ਼ਾਰਾ ਕਰਦੀ ਪਈ ਹੈ 2 ਤੋਂ 3 ਟਾਈਮ ਪੋਤਾ ਦੁੱਧ ਪੀਂਦਾ ਆ ਜਿਹਦਾ ਖਰਚਾ ਚੁਕਣਾ ਵੀ ਜਿਹੜਾ ਆ ਦਾਦੀ ਕੋਲੋਂ ਮੁਸ਼ਕਲ ਹੋਇਆ ਪਿਆ ਤੇ ਦਾਦੀ ਦੇ ਘਰ ਦੇ ਹਾਲਾਤ ਤੁਸੀਂ ਦੇਖਦੇ ਪਈਓ ਕਿ ਕਿੰਨੇ ਜਿਆਦਾ ਮਾਰੇ ਹੋਏ ਪਏ ਨੇ ਬਰਸਾਤਾਂ ਨੇ ਇਨ੍ਹਾਂ ਘਰਾਂ ਨੂੰ ਜੜੋਂ ਹਲਾ ਕੇ ਰੱਖ ਦਿੱਤਾ ਹੋਇਆ ਆ ਜਦੇ ਨਾਲ ਬਹੁਤ ਸਾਰੇ ਲੋਕਾਂ ਦੇ ਜਿਹੜੇ ਆ ਉਹ ਦਰਦ ਨਾਕ ਜਿਹੜੇ ਨੇ ਉਹ ਮੰਜਰ ਸਾਹਮਣੇ ਆ ਰਹੇ ਨੇ ਕਿ ਜਿੱਥੇ ਹਾਲਾਤ ਹੜ੍ਹਾਂ ਨੇ ਖਰਾਬ ਕੀਤੇ ਉੱਥੇ ਲੰਬੇ ਸਮੇਂ ਤੋਂ ਪੈ ਰੀਆਂ ਬਰਸਾਤਾਂ ਨੇ ਵੀ ਕੁਝ ਘਰਾਂ ਦਾ ਜਿਹੜਾ ਆ ਬਹੁਤ ਜਿਆਦਾ ਮਾੜਾ ਹਾਲ ਕੀਤਾ ਇਹ ਤਸਵੀਰਾਂ ਨੇ ਪਿੰਡ ਮਾਨ ਦੀਆਂ ਜੋ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਆ ਤੇ ਪਿੰਡ ਮਾਨ ਦੇ ਵਿੱਚ ਜਿਹੜਾ ਆ ਉਹ ਬਹੁਤ ਜਿਆਦਾ ਇਸ ਘਰ ਦਾ ਨੁਕਸਾਨ ਹੋਇਆ ਆ ਮਾਤਾ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਸਾਡੇ ਪੱਤਰਕਾਰ ਲਾਪਰੀ ਸਿੰਘ ਖੁਸ਼ੀਪੁਰ ਉਥੇ ਪਹੁੰਚੇ ਨੇ ਤੇ ਉਹਨਾਂ ਨੇ ਮਾਤਾ ਦੇ ਨਾਲ ਗੱਲਬਾਤ ਕੀਤੀ ਆ ਆਓ ਸੁਣਦੇ ਆ ਮਾਤਾ ਕੀ ਕਹਿੰਦੀ ਆ ਕਿੰ ਕੁ ਜੀ ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਪਿੰਡ ਮਾਨ ਜਿੱਥੇ ਵੀ ਜ਼ੀਰੋ ਬਣਾਉਂਦੇ ਤਸਵੀਰਾਂ ਜਿਹੜੀਆਂ ਤੁਹਾਨੂੰ ਜਿਹੜੀਆਂ ਤੁਹਾਡੇ ਨਾਲ ਪ੍ਰਦਰਸ਼ਕਾਂ ਨਾਲੀਆਂ ਕਰਦੇ ਆ ਸੋ ਘਰ ਦੇ ਵੀ ਜਿਹੜੇ ਹਾਲਾਤ ਨੇ ਉਹ ਵੀ ਕੋਈ ਏਡੇ ਜ਼ਿਆਦਾ ਵਧੀਆ ਨਹੀਂ ਹੈਗੇ ਸੋ ਪਹਿਲਾਂ ਵੀ ਜਿਹੜੇ ਘਰ ਦੇ ਹਾਲਾਤ ਜਿਹੜੇ ਕੋਈ ਜ਼ਿਆਦਾ ਵਧੀਆ ਨਹੀਂ ਪਰ ਜਿਹੜੀ ਹਰ ਦੀ ਜਿਹੜੀ ਇਮਾਰਤਾਂ ਦੇ ਨਾਲ ਘਰ ਦੇ ਹਾਲਾਤ ਜਿਹੜੇ ਹੋਰ ਵਿਗੜੇ ਨੇ ਸੋ ਸਾਡੇ ਨਾਲੋਂ ਮਾਤਾ ਜੀ ਮੈਂ ਇੱਥੇ ਨੇ ਉਹਨਾਂ ਦੇ ਮਾਤਾ ਜੀ ਨਾਲ ਗੱਲਬਾਤ ਕਰਦੇ ਆ ਸਾਰੀੱਸੋ ਨਾਲ ਜੀ ਤਾਂ ਸਹੀ ਯਾਰ ਭਾਜੀ ਕੀ ਕੀ ਮਤ ਹੈ ਆਪਣਾ ਨਾਮਿੰਡਾ ਕਿਹੜਾ ਨਾਮੀ ਪਿੰਡ ਮਾਨ ਇਹ ਮਾਤਾ ਦੱਸੋ ਐ ਬੱਚਾ ਮੇਰੇ ਕੋਲ ਤਰਾ ਹਾਂਜੀ ਅਰੇ ਇੱਥੇ ਕੰਪੀ ਕੋ ਨਾ ਕੋਈ ਆਇਆ ਹੀ ਅਜੇ ਤੱਕ ਨਾ ਸਾਡੇ ਘਰ ਤੱਕ ਕੋਈ ਆਇਆ ਹੀ ਤੇ ਸਾਨੂੰ ਇੱਥੇ ਪੀ ਸਾਡੇ ਕਮਰੇ ਪੈਣੇ ਮਤ ਪ੍ਰਵਾਹ ਚ ਕੋਈ ਨਾ ਪਰਵਾ ਪਰਵਾ ਤੇ ਨਾ ਨਾ ਪੋਤਰਾ ਆ ਪੋਤਰਾ ਗੀ ਦੋਵੇਂ ਆਂ ਦੋਦੀ ਪੋਤਰਾ ਹਾਂ ਹੀ ਦੋਵੇਂ ਆਂ ਅਹਨ ਕੋਈ ਵੀ ਸਾਰ ਕਰਨਾ ਆਂ ਹੀ ਦੋਵੇਂ ਰਹਿਣੇ ਜਿੱਥੇ ਮਰਜੀ ਪਤਾ ਕਰ ਲੈ ਦੋਵੇਂ ਆਂ ਹਾਂ ਮੈਂ ਤਾਂ ਮੁੱਢੀ ਵੀ ਗੱਲ ਹੋਈ ਮੁੰਡਿਆਂ ਨੂੰ ਟੈਗ ਹੋ ਗਿਆ ਹਾਂਜੀ ਕਿੰਨਾ ਚਿਰ ਪਹਿਲਾਂ ਉਹ 10 ਸਾਲ ਹੋ ਗਏ ਹਾਂ 10 ਤੇ ਆ ਮੁੰਡਾ ਛੋਟਾ ਜਿਹੜਾ ਜਦੋਂ ਆ ਪਹਿਲਾ ਬੱਚਾ ਸੀ ਇਹਦੀ ਮਾਂ ਦੀ ਮਾਰੀ ਕਰਦੀ ਮਾਂ ਅ ਜ ਚੜ ਗਈ ਉਹਨੇ ਵਿਆਹ ਕਰਾ ਲਿਆ ਹੋਰ ਹਾਂਜੀ ਨਾ ਪੀ ਉਹ ਚੜ ਗਿਆ ਤੇ ਉਹ ਡਾਇਨਾਮਾਈਟ ਆ ਗਿਆ ਸੀ ਤੇ ਵੀ ਇਤਰਾ ਹੋ ਗਿਆ ਬੜਾ ਕਿੰਨੀ ਚਿਰ ਦਾ ਬੱਚਾ ਜੀ ਜਦੋਂ ਮਤਲਬ ਇਹ ਹੈਗਾ ਜੀ 1.5 ਸਾਲ ਦਾ ਹਾਂ ਉਹਨ ਤਾਂ 10 ਕਿਹੜਾ ਲੰਚਾ ਮੁੰਡਾ ਹੋ ਗਿਆ ਹੈ ਨਾ 50 ਸਾਲ ਦਾ ਹਾਂਜੀ ਉਹਦਾ ਛੋਟਾ ਜੇ ਕੀ ਕੰਮ ਕਰ ਕੀ ਕਰਦੇ ਹਿੰਗੇ ਉਹ ਹਵਨੇ ਡੇੜੀ ਦਾ ਪਾਈ ਕਰਦਾ ਸੀ ਹੋਰ ਉਹਨੇ ਕਰਨਾ ਸੀ ਤੇ ਉਹ ਕਢਾਈ ਢੋਲੀ ਜਾਂਦਾ ਸੀ ਤੇ ਚੱਲ ਕੰਮ ਕਰਦਾ ਚੱਲਦਾ ਜਾਂਦਾ ਸੀ ਤੇ ਹੁਣ ਜਿਉਂ ਐ ਤਰ੍ਹਾਂ ਆਉਂਦਾ ਨਾ ਇੱਕ ਟਾਈ ਟਟਵਾਇ ਪੈ ਗਿਆ ਡੇ ਘਰ ਮਤਲਬ ਜਦੋਂ ਦੱਤ ਹੋਈਏ ਤੇ ਫਾਜ਼ਲ ਸਾਹਿਬ ਦੀ ਉਹਦੇ ਬਾਅਦ ਇਹਦੀ ਜਿਹੜੀ ਮਾਮਾ ਕਿਨੇ ਚਿਰ ਬਾਅਦ ਜਿਹੜੀ ਚੜੀ ਓਹ ਭੋਗ ਤੇ ਚੜੀ ਗਈ ਭੋਗ ਦੁਬਾਰਾ ਚੜੀ ਗਈ ਹਾਂ ਜਿਹੜੇ ਰਿਵਰਸ ਵਿੱਚ ਵਿਆਹ ਦੀ ਭੋਗ ਵੀ ਜਿਹੜਾ ਸਪੋਰਟ ਦੀ ਹਾਂ ਉਹ ਕਰਕੇ ਚੜੀ ਗਈ ਟਮੜ ਕੇ ਨਹੀਂ ਹੋ ਵਾਈ ਉਹਦੇ ਜਿਹੜੇ ਮਾਪੇ ਨੇ ਜਾ ਉਹਨਾਂ ਕਦੀ ਪੁਆਚ ਅਪਰੋਚ ਕੀਤੀ ਨਾ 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 ਨਹੀਂ ਹੋ ਰਹਾ ਉਹਨਾਂ ਨੇ ਆਖਿਆ ਵੀ ਚਾਹੇ ਜਾਜ ਉਹ ਆਨੇ ਵੀ ਅੱਜ ਵੀ ਜਾਣਾ ਤੇ ਕੱਲ ਵੀ ਜਾਣਾ ਤੁਸੀਂ ਜਾਣਦੇ ਹੋ ਇਹਨੂੰ ਮੈਂ ਇੱਥੇ ਚੋਰੀ ਲਾ ਕੇ ਹੀ ਮੈਂ ਇੱਥੇ ਨਹੀਂ ਹਾਂ ਤੇ ਚੋਰੀ ਲਾ ਕੇ ਚਲੇ ਗਏ ਮੁੰਡਾ ਮੇਰੇ ਕੋਲ ਹੀ ਮੁੰਡਾ ਛੱਡ ਕੇ ਤੇ ਚਲੀ ਗਈ ਮੈਨੂੰ ਕਿੱਥੇ ਲੱਗਦਾ ਨਹੀਂ ਕਿ ਕੁਦਰਤ ਨੇ ਉਦਾਂ ਮਤਲਬ ਪਛ ਮਾਰਤਾ ਤੇ ਉਤੋਂ ਫੇਰ ਜਿਹੜਾ ਮਤਲਬ ਇਹ ਵੀ ਮਾਰਤਾ ਜਿੱਦ ਤੱਕ ਮਾਰ ਮਾਰ ਤੇ ਕੀ ਕਰਨਾ ਫੇਰ ਹੁਣ ਇਹ ਹੋਂ ਤੋਹੀ ਹੈ ਮਾਤਾ ਬੱਚੇ ਨੇ ਗਦੀ ਮਾਂ ਦਾ ਜਹਾਂ ਪੇ ਉਹਦਾ ਜਗਲ ਨਹੀਂ ਕਰਦੀ ਤੇ ਉਹਦਾ ਕਰਦਾ ਮਾਂ ਦਾ ਨਹੀਂ ਖੜੀ ਨਾ ਆ ਲਿਆ ਮਾਂ ਦਾ ਨੂੰ ਪਤਾ ਹੀ ਨਹੀਂ ਹੈ ਲੋੜਾ ਛੋਟਾ ਸੀ ਹਾਂ ਬੈਠ ਬੈਂਦਾ ਵੀ ਨਹੀਂ ਹੁੰਦਾ ਤੇ ਜਰੋਂਡੀ ਗਈ ਹਾਂ ਵੀ ਬੈਂਦਾ ਨਹੀਂ ਹੁੰਦਾ ਪਿਓਰਾ ਥੋੜਾ ਜਿਆਦਾ ਧਿਆਨ ਹੀ ਹੈ ਨਾ ਪਿਓ ਨੂੰ ਜਿਆਦਾ ਕਰਦਾ ਕੱਲ ਵੀ ਆਖਣ ਲਿਆ ਸੀ ਆ ਕਮਰਾ ਉਹਨਾਂ ਦਾ ਸੀ ਤੇ ਆ ਮੇਰਾ ਸੀ ਤੇ ਆਖਣ ਲਿਆ ਹੀ ਮੇਰੇ ਡੈਡੀ ਦਾ ਕਮਰਾ ਵਾ ਮਾ ਨੁਨੀ ਕਰੀ ਨੇ ਚਾਰ ਜੂਟ ਕੀਤਾ ਮੈਂ ਤਾਂ ਖੁਦ ਅਹੀਂ ਜਦੋਂ ਇਹ ਜੀਆਂ ਵੀਡੀਓ ਜਦਾਂ ਬਣਾਉਂਦੇ ਆ ਸਾਡਾ ਆਪ ਦਾ ਮਨ ਨਹੀਂ ਇਦਾਂ ਦੀ ਗੱਲਬਾਤ ਕਰਨ ਨੂੰ ਕਰਦਾ ਪਰ ਕਿਤੇ ਲੱਗਦਾ ਕੁਦਰਤ ਦੀ ਮਾਰ ਆ ਜਾਂ ਮਤਲਬ ਉੱਥੇ ਕੋਈ ਨੇ ਇਹ ਬੜੇ ਵੱਡੇ ਜਿਹੜੇ ਠੱਕੇ ਜੇ ਲੱਗ ਜਾਂਦੇ ਇਦਾਂ ਦੇ ਤੇ ਫਿਰ ਇਹ ਬੱਚਿਆਂ ਨੂੰ ਜਿਹੜੀ ਸਾਰੀ ਪਰਵਰਿਸ਼ ਜਿਹੜੀ ਤੁਹਾਨੂੰ ਆ ਵੀ ਕੀਤੀ ਆ ਵੀ ਕੀਤੀ ਨੇ ਹਾਂ ਜੋ ਵਿਚਾਰਾ ਹੋਇਆ ਉਹਦੋਂ ਲੈ ਮੇਰੇ ਕੋਲ ਹਾਂਜੀ ਹਾਂ ਤੇ ਉਹਦੋਂ ਦਾ ਮੇਰੇ ਕੋਲ ਹੀ ਆ ਜੋ ਕੀ ਮਤਲਬ ਲੱਗਦਾ ਨਹੀਂ ਮਤਲਬ ਇੱਥੇ ਦਹਾਂ ਨੌ ਦੀ ਕਿਰਤ ਕਰਦੀ ਰਹੇ ਕਿਰਤ ਕਰਦੀ ਕੋਈ ਟੰਡੇ ਲੈ ਨਾ ਰਹੀ ਮਦਦ ਕਰਦੇ ਤੇ ਸਿਰਾਂ ਸਿਰ ਬਣ ਸਕਦਾ ਪਰ ਜੇ ਸੂਤ ਹੁੰਦੀ ਹਮਮ ਸੋ ਝੰਡੀ ਦਾ ਫੇਰ ਆਇਆ ਠੇਰੇ ਇੰਡੇ ਦਾ ਸਭ ਕੋਈ ਬਣ ਜਾਂਦਾ ਤੇ ਪਰ ਉਹ ਰਹੀ ਨਹੀਂ ਰ ਮੈਂ ਤੇ ਰਹੀ ਨਹੀਂ ਆਈਆਂ ਉਹ ਨੰਬਰੇ ਰ ਕਹਿ ਮੈਂ ਆ ਜਾ ਚਲ ਅਹੀਂ ਤੇਰਾ ਨਾਲ ਹੀ ਆਉ ਨਹੀਂ ਮੰਨੀ ਦਾ ਉਹ ਆਂਦੀ ਮੇਰਾ ਸਾਦਾ ਹੀ ਨਹੀਂ ਮੈਂ ਜਦੋਂ ਨਹੀਂ ਸਾਦਾ ਤੇ ਚਲੋ ਮਾਤਾ ਕਦੀ ਫੇਰ ਦੇਵਾ ਕਦੀ ਰੌਬਤ ਆ ਜਾਂ ਬੱਚਿਆਂ ਨੇ ਕਦੀ ਉਹਨਾਂ ਨੇ ਮੰਗ ਕੀਤੀ ਜਾਂ ਕਦੀ ਮੋਰ ਕੀਤਾ ਨਹੀਂ ਨਾ ਨਾ ਉਹ ਨਹੀਂ ਕਢੀ ਆਈ ਉਹ ਆਈ ਨਹੀਂ ਕਢੀ ਨਾ ਮੈਂ ਤਾਂ ਏਡੀ ਮਨ ਬੇਵਸ ਜਿਹੜੀ ਮਾਂ ਹੋ ਗਈ ਕਦੀ ਬੱਚੇ ਦਾ ਜਿਹੜਾ ਮੋਰ ਔਰ ਕੋ ਮੱਛਾ ਹੋਰ ਉਹਨਾਂ ਨਾਲ ਜੁੜ ਗਿਆ ਉਹਨੇ ਕੀ ਲੈਣਾ ਹਾਂ ਵੀ ਉਹ ਕੋ ਹੋਰ ਬੱਚਾ ਤੇ ਉਹ ਆਪਣੇ ਬੱਚੇ ਨੂੰ ਉਹਨੂੰ ਸੰਭੋਗੇ ਕਿ ਕਨੂੰ ਸੰਭੋਗੇ ਇਹ ਹਾਂ ਸਾਡੇ ਕੋਲੇ ਹਾਂ ਵੀ ਇਹ ਸਾਡੇ ਕੋਲ ਹੁਣ ਇਸ ਮਸੂਮ ਬਾਰੇ ਕਦੀ ਮੈਂ ਲ ਸੋਚਿਆ ਨਹੀਂ ਹੂੰ ਉਨਾਂ ਨੇ ਕੱਢੀ ਆਖਿਆ ਬਸ ਹੁਣ ਮਕਬਰੇ ਵੀ ਦੇਖੇ ਨੇ ਤੇਰੇ ਮਤਲਬ ਹਰ ਤੋਂ ਪਹਿਲਾਂ ਵੀ ਜਿਹੜੇ ਕੋਈ ਕੰਡੀਸ਼ਨ ਏਡੀ ਕੋਈ ਵਧੀਆ ਨਹੀਂ ਆ ਗਈ ਤੇ ਇਹ ਪਾਣੀ ਦੀ ਮਾਰ ਪਿੰਡ ਦੇ ਵਿੱਚ ਵਜਨ ਦੇ ਨਾਲ ਸਭੋਂ ਜਿਹੜੀ ਸਥਿਤੀ ਜਿਹੜੀ ਬਹੁਤ ਖਰਾਬ ਹੋ ਗਈ ਥੱਲੇ ਜਿਹੜੀ ਮੀਆਂ ਦੇ ਵਿੱਚ ਵੀ ਕਾਫੀ ਪਾਣੀ ਜਿਹੜਾ ਚੱਲ ਗਿਆ ਚਲੋ ਬਾਹਰ ਵੀ ਕਾਫੀ ਜਿਹੜੀ ਲੰਮਾ ਸਮੇਂ ਤੱਕ ਜਿਹੜੀ ਪਾਣੀ ਰਹਿੰਦੇ ਨਹੀਂ ਆ ਬਾਹਰ ਬਤਾ ਜੋ ਪਾਣੀ ਚੋਂਦਾ ਤੇ ਪਾਣੀ ਅੰਦਰਾਂ ਜਾਣ ਵਾਲਿਆ ਤੇ ਬਾਹਰ ਹੀ ਉੱਥੇ ਕੇ ਕਰਕੇ ਰਕਟ ਕਰਕੇ ਹਟ ਘਟ ਖਲੋਂਦੇ ਨਹੀਂ ਨਹੀਂ ਪਿਆ ਕੇ ਸਾਡੇ ਉੱਤੇ ਨਾ ਲੱਗ ਜਾਣ ਲੱਗੇ ਭੈਣੇ ਕਦੀ ਮਾਤਾ ਕਦੀ ਐਨਆਰਆਈ ਵੀਰ ਜਾਂ ਹੋਰ ਸਮਾਜ ਸੇਵੀ ਸੰਸਥਾਵਾਂ ਦਾ ਪਿੰਡ ਦੇ ਵਿੱਚ ਕਬੂਲ ਸੁਖਾਲੇ ਬੰਦੇ ਨੇ ਕਦੀ ਉਹਨਾਂ ਕਦੀ ਇੱਧਰੋਂ ਕਦੀ ਪਹੁੰਚ ਕੀਤੀ ਜਾਂਦੀ ਸੀ ਨਾ ਜੀ ਨਾ ਕੋਈ ਵੀ ਨਹੀਂ ਕਰਿਆ ਮਰ ਤੂੰ ਬਹੁਤ ਕੰਮ ਕਰਦਾ ਮੈਂ ਕੋਈ ਵੀ ਨਹੀਂ ਮੈਂ ਬਸ ਇਹਨਾਂ ਸੰਭ ਦੀ ਜੇ ਕੰਮ ਮੈਂ ਕਰਦਾ ਹਾਂ ਕਿਵੇਂ ਮਾਤਾ ਜਿਹੜਾ ਸਾਰੇ ਆਮ ਪੰਚ ਸਰਜੀ ਕਰਦੇ ਹੁਣ ਤਾਂ ਫਿਰ ਜਾ ਕੇ ਤੇ ਘਰਾਂ ਦੇ ਵਿੱਚ ਮਲ ਰਸੂਨੀ ਚੱਲਦੀਆਂ ਨੇ ਘਰਾਂ ਵੀ ਮਲ ਚੱਲਦੇ ਨੇ ਸਰਕਲ ਚੱਲਦੇ ਨੇ ਤਾਂ ਮਾਤਾ ਇਹਦਾ ਦੁੱਧ ਜਾਂ ਸਾਰਾ ਰੈਸ਼ਨ ਬਾਰੇ ਕਿਵੇਂ ਮਲ ਚੱਲਦਾ ਸਰ ਮੈਂ ਪੈਸਾ ਮੈਡੀ ਮੈਨ 1500 ਰੁਪਈਆ ਤੋ ਇਹਨਾਂ ਨਾਲ ਟੈਂਪਾਸ ਕਰੀ ਜਾਨੀ ਇਹਦਾ ਦੁੱਧ ਦੱਦ ਵੀ ਹੋ ਰਹਿ ਨਾ ਹੀ ਮੈਂ ਤਾਂ 1500 ਰੁਪਏ ਨਾਲ ਗੁਜ਼ਾਰਾ ਕਰਨਾ ਬੜੀ ਇੱਕ ਅਮਿਤ ਰਖਾਉਣ ਵਾਲੀ ਗੱਲ ਆ ਅਸੀਂ 785 ਰੁਪਏ ਕੇ ਲੀਟਰ ਜਿਹੜਾ ਆਸਟਾਨ ਮਲੇ ਕੋ ਇਧਰ ਦੇ ਪਰਵਰਤ ਲਾ ਕੇ ਜਿਹੜ ਮਾਰਵਾਜੀ ਦੀ ਕੋਈ ਤੀ ਗੜੀ ਫਿਰ ਅੱਧਾ ਕਿਲ ਡੋਲ ਰਹੀ ਆਉਣੀ ਆ ਇਹ ਉਹਦੇ ਚੋਂ ਇਹ ਨੂੰ ਵਿੱਚ ਚਾਹ ਬਣਾ ਦੇਣੀ ਆ ਤੇ ਘੋਟ ਵਿੱਚ ਦੁੱਧ ਪਾ ਦੇਣੀ ਹੋਰ ਫਿਰ ਹੁਣ ਕੀ ਕਰਾਂ ਹੋਰ ਖਰਾਕ ਹੋਣਾ ਇਹਨੂੰ ਕਰੀ ਜਿ ਬਚਾਰਾ ਜੀ ਔਟਣੀ ਆ ਇਤਨਾ ਹੀ ਆ ਕੇ ਰੋਟੀ ਪਾਣੀ ਖਾ ਲਈਂ ਤਾਂ ਮਸਾਂ ਕਿ ਕੀ ਮਾਦਾ ਜਿਹੜੀਆਂ ਸਮਾਜ ਸੇਵੀ ਸੰਸਥਾ ਨੇ ਕਦੀ ਉਹਨਾਂ ਮਤਲਬ ਮਹੀਨੇ ਦਾ ਕਦੀ ਕੋਈ ਰਾਸ਼ਨ ਕਰੀ ਅਪਰੋਚ ਕੀਤੀ ਨਹੀਂ ਕਰੀਏ ਨਾ ਨਾ ਇਹ ਤਾਂ ਨਹੀਂ ਕੋਈ ਵੀ ਕਰਦਾ ਇਹ ਕਰਕੇ ਨਾ ਪੁੱਛਿਆ ਨਹੀਂ ਰ ਕਰਨਾ ਇੱਥੇ ਕਿਤੇ ਕਦੀ ਕੋਈ ਆਇਆ ਹੀ ਨਹੀਂ ਵੀ ਕੀ ਹਾਲ ਹੈ ਤੁਹਾਡਾ ਕੀ ਨਹੀਂ ਇਹ ਕਰਨਾ ਇੱਥੇ ਸਾਡੇ ਨਾਲ ਕਿਨੇ ਮੈਂ ਤਾਂ ਕੋਈ ਲੈਟਰਨ ਬਾਥਰੂਮ ਮੇਰੇ ਖਾਲਾ ਨਹੀਂ ਘਰ ਬਣਿਆ ਐਵੇਂ ਬੈ ਡਰਮ ਵਾਲਾ ਜੀ ਪਾਣੀ ਦਾ ਮਤਲਬ ਜਿਹੜਾ ਸਰਕਲ ਵਿੱਚ ਹੈ ਤੇ ਪਾਣੀ ਦਾ ਪਰਵਾਹ ਪਾਣੀ ਟੁੱਟੀ ਆ ਜਿਹੜੀ ਸਰਕਾਰੀ ਲੱਗੀ ਹੋ ਉਹ ਲਵਾਈ ਹੈ ਉਹ ਵੀ ਹੁਣ ਬੰਦਿਆ ਜੋ ਮੀਮਾ ਪਏ ਉਹ ਵੀ ਬੰਦ ਹੋਣਾ ਉਹ ਨਲ ਤੇ ਲਿਆੜਿਆ ਕਾ ਕਪੜੇ ਤੋਣਦੇ ਹੀ ਮਤਲਬ ਬੱਚਾ ਜਾਂਦਾ ਸਕੂਲੇ ਥੋੜੇ ਬੋਤਾ ਜਿੱਦਾਂ ਅੰਮਾ ਵਾਲੀ ਸੈਂਟਰ ਬਣੇ ਨੇ ਪਰ ਜਾਂਦਾ ਆਹ ਬਈ ਇੱਥੇ ਜਾਂਦਾ ਪਿੰਡ ਹਾਂ ਪਿੰਡ ਜਾਂਦਾ ਅੰਗਲਵਾੜੀ ਚ ਆਹ ਉੱਥੇ ਜਾਂਦਾ ਸਕੂਲੇ ਮਤਲਬ ਕੀ ਜਿਹੜੀ ਅਨਰਈ ਵੀ ਇਹਨਾਂ ਜਿ ਸਮਾਜ ਸੇਵੀ ਸੰਸਥਾ ਨੇ ਜਿਹੜੀਆਂ ਗਰੀਬ ਬੰਦ ਲੋੜਵੰਦ ਪਰਿਵਾਰਾਂ ਦੀ ਜਿਹੜੀ ਸੇਵਾ ਕਰਦੀ ਨੇ ਮਨ ਮਿਹਰ ਪੈਦੀ ਆ ਤੇ ਮਤਲਬ ਕੀ ਉਹਨਾਂ ਤੋਂ ਆਸ ਜਿਹੜੀ ਮਤਲਬ ਕਰਦੇ ਮਤਲਬ ਜਿਹੜੀ ਮਗਰਾਦੇ ਉਹ ਆਣੀ ਕੋਈ ਲੈਂਦੀ ਕਾ

ਸੋ ਇਹ ਸਾਨੂੰ ਪਿੰਡ ਮਾਨ ਦੇ ਵਿੱਚ ਮਾਤਾ ਜੀ ਜਨਨ ਦੇ ਵੱਲੋਂ ਪਰਿਵਾਰਕ ਵਿੱਚ ਕੋਈ ਕਮਾਉਣ ਵਾਲਾ ਵੀ ਸਰਕਲ ਨਹੀਂ ਆ ਸੋ ਤੁਹਾਡਾ ਬੱਪੂ ਕੋ ਹੈਗਾ ਸੀ ਬੱਚਾ ਸੀ ਉਸ ਦੀ ਜਿਹੜੀ ਡੈਥ ਹੋ ਗਈ ਪਰਿਵਾਰਕ ਨੰਬਰ ਦੀ ਸੋ ਮਾਤਾ ਜਿਹੜੀ ਉਹ ਤੋਂ ਡੈਥ ਹੋਣ ਤੋਂ ਮਗਰ ਜਿਹੜੀ ਉਸ ਦੀ ਵਾਈਫ ਜਿਹੜੀ ਉਸ ਬੱਚੇ ਨੂੰ ਸੋ ਨੂੰ ਜਿਹੜੀ ਛੱਡ ਕੇ ਜਿਹੜੀ ਚਲ ਗਈ ਕਿਤੇ ਸੋ ਪਰਿਵਾਰ ਦੇ ਵਿੱਚ ਕੋਈ ਹੋਰ ਜਿਹੜਾ ਮਲਕਮਾਉਣ ਦਾ ਸਰਕਲ ਜਿਹੜਾ ਬਿਲਕੁਲ ਬੰਦ ਹੋ ਚੁੱਕਾ ਸੋ ਸਮਾਜ ਸੇਵੀ ਸੰਸਥਾ ਜਾਂ ਐਨ ਆਰ ਆਈ ਵੀਰ ਨੇ ਕੋ ਇਹਨਾਂ ਦੀ ਮਦਦ ਜਿਹੜੀ ਆ ਕਰਮ ਜਾਂ ਕਮਰੇ ਵੀ ਜਿਹੜੇ ਇੱਥੇ ਰਹੇ ਬਚਾਰੇ ਦੇ ਲਾਇਕ ਬਿਲਕੁਲ ਨਹੀਂ ਆ ਸੋ ਪਹਿਲਾਂ ਹੀ ਜਿਹੜੇ ਕਮਰੇ ਦੀ ਸਥਿਤੀ ਜਿਹੜੀ ਬਿਲਕੁਲ ਮਾਜਿਕ ਬਣੀ ਸੀ ਸੋ ਇਸ ਹਾਰ ਦੀ ਮਾਰ ਜਿਹੜੀ ਕੁਦਰਤੀ ਮਾਰ ਪਾਉਣ ਦੇ ਨਾਲ ਕਮਰੇ ਦੀ ਜਿਹੜੀ ਹਾਲਤ ਬਿਲਕੁਲ ਦੂਰ ਦਿਸੇ ਜਿਹੜੀ ਬਿਲਕੁਲ ਹੀ ਵਿਗੜ ਚੁੱਕੀ ਆ ਸੋ ਇਹਨਾਂ ਦੇ ਵੀਰ ਜਾਂ ਸਮਾਜ ਸੇਵੀ ਸੰਸਥਾ ਜਿਹੜੀਆਂ ਸਾਡੇ ਚੈਨਲ ਦੇ ਮਾਧਮ ਨਾਲ ਜਿਹੜੀ ਇਸ ਖਬਰ ਨੂੰ ਜਿਹੜੇ ਦੇਖ ਰਹੇ ਨੇ ਸੋ ਉਹਨਾਂ ਤੱਕ ਜਰੂਰ ਜਿਹੜੀ ਇਹ ਪ੍ਰੋਜੈਕਟ ਨੇ ਪਿੰਡ ਮਾਨ ਜਿਲ੍ਹਾ ਗੁਰਦਾਸਪੁਰ ਡੇਰਾ ਬਾਬਾ ਨਾਨਕ ਸੋ ਇਸ ਮਾਸੂਮ ਵੀ ਜਿਹੜਾ ਦੁੱਧ ਹੈ ਜਾਂ ਆਪਣੇ ਰਸਤੇ ਜਿਹੜੀ ਉਹ ਵੀ ਇੱਕ ਬੜੀ ਚੁਣਵੀ ਜਿਹੜੀ ਮਿਲਦੀ ਆ ਖੇਚ ਤੋਂ ਮਿਲਦੀ ਆ ਸੋ ਲੋੜਿੰਦਾ ਜਿਹੜਾ ਸਮਾਨ ਇਸ ਮਸੂਮ ਨੂੰ ਵੀ ਜਿਹੜੇ ਨਹੀਂ ਵਰਦੇ ਸੋ ਦੁੱਧ ਵੀ ਜਿਹੜਾ ਸਰਪੇ ਦਾ ਜੋ ਰਾਸ਼ਨ ਭੰਡਾਰ ਵੀ ਜਿਹੜਾ ਸਰਪੇ ਦਾ ਜਿਹੜਾ ਘਰ ਦੇ ਵਿੱਚ ਲਿਆ ਕੇ ਜਿਹੜਾ ਇਸਤੇਮਾਲ ਜਿਹੜਾ ਇਹਨਾਂ ਵੱਲੋਂ ਕੀਤਾ ਜਾ ਰਿਹਾ ਹੈ ਸੋ ਅਨਰੇ ਵੀਰ ਨੇ ਸੋ ਲਗਰਪਾਣੀ ਦੀ ਵੀ ਜੋ ਇਹਨਾਂ ਦੀ ਮਦਦ ਜਿਹੜੀ ਕੀਤੀ ਜਾਣੀ ਚਾਹੀਦੀ ਆ ਸੋ ਇਹਨਾਂ ਨੂੰ ਜਿਹੜਾ ਕੁੱਦ ਜਿਹੜੀ ਮਾਲੀ ਜਿਹੜੀਆਂ ਇਹਨਾਂ ਦੀ ਲੋੜ ਦਾ ਸਹਾਇਤਾ ਨੇ ਉਹ ਇਹਨਾਂ ਅਨਰੇ ਵੀਰਾਂ ਲੋ ਜਾਂ ਸਮਾਜਿਕ ਸਹਾਇਤਾ ਲੋ ਇਹਨਾਂ ਨੂੰ ਪਹੁੰਚ ਜਿਹੜੀ ਆ ਜ਼ਰੂਰ ਕੀਤੀ ਜਾਣੀ ਪਰਿਵਾਰ ਲੋਰਾਂ ਦਾ ਸੋ ਜ਼ੀਰੋ ਫੀਲਡ ਦੇ ਆ ਕੇ ਸਚਾਈ ਜ਼ਰੂਰ ਪ੍ਰਵਾਦ ਦੀ ਆ ਕੇ ਵੇਖਣ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪ੍ਰੀਤ ਸਿੰਘ ਖੁਸ਼ੀਪੁਰ